ਨਾਨਕ ਸੋਧੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਪਾਰ ਬ੍ਰਹਮ ਤੇ ਗੁਰੂ ਦੇ ਵਿੱਚ, ਪਰਮਾਤਮਾ ਦੇ ਵਿੱਚ ਤੇ ਗੁਰੂ ਦੇ ਵਿੱਚ ਰੰਚਕ ਮਾਤਰ ਵੀ ਭੇਦ ਨਹੀਂ ਹੈ। ਜੋ ਗੁਰੂ ਹੈ ਉਹੀ ਪਰਮਾਤਮਾ ਹੈ, ਔਰ ਜੋ ਪਰਮਾਤਮਾ ਹੈ ਉਹੀ ਗੁਰੂ ਹੈ। ਇਸ ਮਾਮਲੇ 'ਚ ਸਮੂਹ ਜਗਤ ਦੇ ਵਿੱਚ ਭੁਲੇਖਾ ਬੜੀ ਹੈ, ਬਹੁਤ ਵੱਡਾ ਭੁਲੇਖਾ। ਇਸ ਦਾ ਜਿਸ ਢੰਗ ਨਾਲ ਗੁਰਬਾਣੀ ਨੇ ਨਿਖੇੜਾ ਕੀਤਾ ਹੈ, ਤੁਸ ਬੁੱਧੀ ਅਨੁਸਾਰ ਇਹ ਵਿਚਾਰ ਮੈਂ ਅੱਜ ਦੀ ਇਸ ਲੜੀਵਾਰ ਕਥਾ 'ਚ ਆਰੰਭ ਕਰਨ ਲੱਗਾ। ਇਹਨਾਂ ਦੋ ਪੰਕਤੀਆਂ ਨੂੰ ਆਧਾਰ ਬਣਾ ਕੇ, ਨਾਨਕ ਸੋਧੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿਮਰਤੀਆਂ, ਸ਼ਾਸਤਰਾਂ ਤੇ ਵੇਦਾਂ ਨੂੰ ਵੀ ਅੱਗੇ ਕੀਤਾ ਹੈ। ਆਦਿ ਗੁਰੂ ਵੇਦ ਵੀ ਪ੍ਰਮਾਤਮਾ ਨੂੰ ਮੰਨਦੇ ਨੇ। ਆਦਿ ਗੁਰੂ, ਮੂਲ ਗੁਰੂ। ਭਾਰਤ ਦੇ ਤਮਾਮ ਧਾਰਮਿਕ ਗ੍ਰੰਥ ਆਦਿ ਗੁਰੂ ਪਰਮਾਤਮਾ ਨੂੰ ਮੰਨਦੇ ਹਨ। ਇਸ ਨੂੰ ਕਲਗੀਧਰ ਪਾਤਸ਼ਾਹ ਇਸ ਤਰ੍ਹਾਂ ਕਹਿੰਦੇ ਨੇ, ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਪਰ ਇਹ ਦੋ ਨਾਮ ਕਿਉਂ ਅਲੱਗ-ਅਲੱਗ ਨੇ ਔਰ ਇਹਨਾਂ ਦੋਹਾਂ ਦੀ ਹਸਤੀ ਅਲੱਗ-ਅਲੱਗ ਕਿਉਂ ਮੰਨ ਲਈ? ਗੁਰੂ ਹੋਰ ਹੈ, ਪਰਮਾਤਮਾ ਹੋਰ ਹੈ। ਪਰਮਾਤਮਾ ਨਾਲ ਜੁੜਨਾ ਹੈ, ਗੁਰੂ ਵਿਚੋਲਾ ਹੈ, ਐਸਾ ਆਖਿਆ ਜਾਂਦਾ ਹੈ, ਗੁਰੂ ਵਿਚੋਲਾ ਹੈ। ਦਰਅਸਲ ਗੁਰੂ ਨਾਨਕ ਨੇ ਇਸ ਨੂੰ ਹੋਰ ਨਿਖੇੜਿਆ, ਸੋ ਦਰ ਕਿਹਾ ਸੋ ਘਰ ਕਿਹਾ, ਜਿਤ ਬੈ ਸਰਬ ਸਮਾਲੇ। ਜਿੱਥੇ ਬੈਠ ਕੇ ਹੇ ਪਰਿਪੂਰਨ ਪ੍ਰਮਾਤਮਾ, ਤੂੰ ਤਮਾਮ ਕਾਇਨਾਤ ਬ੍ਰਹਿਮੰਡ ਦੀ ਸੰਭਾਲ ਕਰਦਾ ਹੈ, ਉਹ ਦਰ ਕੈਸਾ ਹੈ, ਉਹ ਘਰ ਕੈਸਾ ਹੈ? ਤੋ ਇੱਥੇ ਨਾਮ ਦੋ ਆ ਗਏ, ਘਰ ਔਰ ਦਰ। ਭਾਵੇਂ ਨਾਮ ਦੋ ਆਏ ਨੇ, ਵਜੂਦ ਦੋ ਨੇ, ਪਰ ਦਰ ਘਰ ਨਾਲ ਹੁੰਦਾ ਹੈ, ਘਰ ਦਰ ਨਾਲ ਹੁੰਦਾ ਹੈ। ਤੇ ਜੇ ਘਰ ਦੇ ਚ ਜਾਣਾ ਹੈ ਤਾਂ ਪਹਿਲੇ ਦਰ ਤੇ ਆਣਾ ਪੈਂਦਾ ਹੈ। ਸਿੱਧਾ ਘਰ ਦੇ ਚ ਕਿਸ ਤਰ੍ਹਾਂ ਪ੍ਰਵੇਸ਼ ਹੋਵੇਗਾ? ਦਰ ਦੇ ਰਾਹੀਂ ਘਰ ਦੇ ਚ ਪ੍ਰਵੇਸ਼ ਹੋਵੇਗਾ। ਪਹਿਲੇ ਆਵਣਾ ਦਰ ਤੇ ਹੋਵੇਗਾ। ਸੋ ਦਰ ਕਿਹਾ ਸੋ ਘਰ ਕਿਹਾ, ਜਿਤ ਬੈ ਸਰਬ ਸਮਾਲੇ। ਹੇ ਅਕਾਲ ਪੁਰਖ, ਹੇ ਪਰਿਪੂਰਨ ਪ੍ਰਮਾਤਮਾ, ਪੁੱਛਦੇ ਉਸ ਤੋਂ ਹੀ ਪਏ ਨੇ ਗੁਰੂ ਨਾਨਕ, ਉਹ ਦਰ ਕੈਸਾ ਹੈ, ਉਹ ਘਰ ਕੈਸਾ ਹੈ?
ਜਿੱਥੇ ਬੈਠ ਕੇ ਉਹ ਪਰਿਪੂਰਨ ਪਰਮਾਤਮਾ ਸਾਰਿਆਂ ਦੀ ਸੰਭਾਲ ਕਰਦਾ ਹੈ। ਗੁਰਬਾਣੀ ਦੀ ਰੋਸ਼ਨੀ 'ਚ ਇਸ ਨੂੰ ਮੈਂ ਖੋਲ੍ਹਣ ਲੱਗਾ ਇਹਨਾਂ ਪੰਕਤੀਆਂ ਨੂੰ ਆਧਾਰ ਬਣਾ ਕੇ। ਨਾਨਕ ਸੋ ਦੇ ਸਿਮਰਤ ਵੇਦ, ਪਾਰ ਬ੍ਰਹਮ ਗੁਰੂ ਨਾਹੀ ਭੇਦ। ਫਿਰ ਸਤਿਗੁਰੂ ਐਸਾ ਵੀ ਕਹਿੰਦੇ ਨੇ, ਘਰ ਦਰ ਕੀ ਸੋਝੀ ਨਾ ਹੈ। ਆਮ ਜਗਤ ਨੂੰ ਨਾ ਘਰ ਦਾ ਪਤਾ ਹੈ, ਨਾ ਦਰ ਦਾ ਪਤਾ ਹੈ, ਨਾ ਪਰਮਾਤਮਾ ਦਾ ਪਤਾ ਹੈ, ਨਾ ਗੁਰੂ ਦਾ ਪਤਾ ਹੈ। ਮਨੁੱਖ ਨੇ ਸਿਰਫ ਗੁਰੂ ਨਾਲ ਜੁੜਨਾ ਹੈ। ਗੁਰੂ ਨਾਲ ਜੁੜ ਜਾਣ ਨਾਲ ਹੀ ਪ੍ਰਭੂ ਦੇ ਵਿੱਚ ਪ੍ਰਵੇਸ਼ ਹੋ ਜਾਂਦਾ ਹੈ ਆਪਣੇ ਆਪ। ਮਨੁੱਖ ਨੇ ਸਿਰਫ ਦਰ ਤੱਕ ਪਹੁੰਚਣਾ ਹੈ, ਦਰਵਾਜ਼ੇ ਤੱਕ ਪ੍ਰਵੇਸ਼ ਮਿਲ ਜਾਏਗਾ। ਭਾਵ ਮਨੁੱਖ ਨੇ ਸਿਰਫ ਗੁਰੂ ਤੱਕ ਪਹੁੰਚਣਾ ਹੈ, ਗੁਰੂ ਤੱਕ ਪਹੁੰਚਿਆ ਹੀ ਉਹ ਪਰਮਾਤਮਾ ਚ ਲੀਨ ਹੋ ਜਾਏਗਾ। ਸਾਰਾ ਯਤਨ, ਸਾਰਾ ਵਸੀਲਾ ਗੁਰੂ ਨਾਲ ਜੁੜਨ ਵਾਸਤੇ ਹੈ। ਹੁਣ ਮੈਂ ਅਰਜ਼ ਕਰਾਂ, ਪਰਮਾਤਮਾ ਨੂੰ ਇੱਕ ਸ਼ਕਤੀ ਮੰਨਿਆ ਗਿਆ, ਵਿਅਕਤੀ ਨਹੀਂ। ਜੈਸੇ ਆਪਾਂ ਅਰਦਾਸ ਕਰਦੇ ਹਾਂ, ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਇ ਹੈ। ਭਗਉਤੀ ਮੀਨ ਸ਼ਕਤੀ। ਪਰਮਾਤਮਾ ਇੱਕ ਸ਼ਕਤੀ ਹੈ, ਕਿਸੇ ਵਿਅਕਤੀ ਦੇ ਚੱਕਰ 'ਚ ਨਾ ਪੈ ਜਾਣਾ, ਕਿਉਂਕਿ ਜਿਸ ਢੰਗ ਨਾਲ ਵਿਆਖਿਆ ਹੈ, ਇਸਲਾਮ ਕਹਿੰਦਾ ਸਤਵੇਂ ਆਸਮਾਨ ਤੇ ਖੁਦਾ ਬੈਠਾ ਹੈ, ਤਾਂ ਇਸ ਤੋਂ ਤਾਂ ਵਿਅਕਤੀ ਸਾਬਤ ਹੋ ਗਿਆ। ਉਹ ਬੈਕੁੰਠ ਦੇ 'ਚ ਬੈਠਾ ਹੈ, ਉਹ ਸੱਚਖੰਡ ਦੇ 'ਚ ਬੈਠਾ ਹੈ। ਇਸ ਤਰ੍ਹਾਂ ਦੇ ਜਿਹੜੇ ਬੋਲ ਨੇ, ਆਮ ਮਨੁੱਖ ਦੇ ਅੰਦਰ ਇੱਕ ਭੁਲੇਖਾ ਪੈਦਾ ਕਰਦੇ ਨੇ, ਪਰਮਾਤਮਾ ਵੀ ਕੋਈ ਵਿਅਕਤੀ ਹੈ, ਕਿਸੇ ਖਾਸ ਥਾਂ ਤੇ ਬੈਠਾ ਹੈ ਔਰ ਉੱਥੋਂ ਸਾਰਿਆਂ ਦੀ ਸੰਭਾਲ ਪਿਆ ਕਰਦਾ ਹੈ। ਐਸਾ ਨਹੀਂ ਹੈ। ਮੈਂ ਅਰਜ਼ ਕਰਾਂ, ਮਜਬੂਰੀ ਹੋਵੇਗੀ ਕਹਿਣ ਵਾਲਿਆਂ ਦੀ, ਸਮਝਾਉਣ ਵਾਲਿਆਂ ਦੀ, ਆਮ ਜਗਤ ਨੂੰ ਦੱਸਣ ਵਾਸਤੇ, ਲੇਕਿਨ ਐਸਾ ਹੈ ਨਹੀਂ, ਐਸਾ ਹੈ ਨਹੀਂ। ਇਹ ਦੋ ਪੰਕਤੀਆਂ ਮਹਾਰਾਜ ਦੀਆਂ ਬੜੀ ਕੀਮਤੀਆਂ, ਜੋ ਇਹੋ ਜਾਣੋ ਸੋ ਇਹੋ ਨਾ ਹੈ। ਜੋ ਕੁਛ ਮਨੁੱਖ ਜਾਣ ਲੈਂਦਾ ਹੈ ਉਹ ਨਹੀਂ ਹੈ। ਅਗਰ ਉਹ ਨਹੀਂ ਹੈ ਤਾਂ ਫਿਰ ਮਨੁੱਖ ਦਾ ਜਾਣਨਾ ਗਲਤ ਹੈ। ਤਾਂ ਗੁਰੂ ਨਾਨਕ ਤੇ ਸਾਫ਼ ਕਹਿੰਦੇ ਨੇ, ਘਰ ਦਰ ਕੀ ਸੋਝੀ ਨਾ ਹੈ। ਨਾ ਮਨੁੱਖ ਨੂੰ ਘਰ ਦਾ ਪਤਾ, ਨਾ ਮਨੁੱਖ ਨੂੰ ਦਰ ਦਾ ਪਤਾ। ਹੁਣ ਮੈਂ ਅਰਜ਼ ਕਰਾਂ, ਪਰਮਾਤਮਾ ਇੱਕ ਸ਼ਕਤੀ ਹੈ, ਗੁਰੂ ਇੱਕ ਸ਼ਕਤੀ ਹੈ। ਪਰਮਾਤਮਾ ਵਿਆਪਕ ਹੈ, ਗੁਰੂ ਵਿਆਪਕ ਹੈ। ਦੋ ਸ਼ਬਦ ਹੋਰ ਸੁਣਨਾ, ਜੋ ਵਿਆਪਕ ਨਹੀਂ ਉਹ ਪਰਮਾਤਮਾ ਨਹੀਂ ਹੈ, ਜੋ ਵਿਆਪਕ ਨਹੀਂ ਉਹ ਗੁਰੂ ਵੀ ਨਹੀਂ ਹੈ।
ਹਰ ਵਕਤ ਔਰ ਹਰ ਜਗ੍ਹਾ ਮਨੁੱਖ ਦੇ ਨਾਲ ਪੁੱਤਰ ਨਹੀਂ ਹੋ ਸਕਦਾ, ਮਿੱਤਰ ਨਹੀਂ ਹੋ ਸਕਦਾ, ਭਰਾ ਨਹੀਂ ਹੋ ਸਕਦਾ, ਮਾਂ ਬਾਪ ਨਹੀਂ ਹੋ ਸਕਦੇ, ਪਤੀ ਨਾਲ ਨਹੀਂ ਹੋ ਸਕਦਾ, ਪਤਨੀ ਨਾਲ ਨਹੀਂ ਹੋ ਸਕਦੀ ਹਰ ਵਕਤ। ਲੇਕਿਨ ਹਰ ਵਕਤ ਪਰਮਾਤਮਾ ਨਾਲ ਹੈ। ਸਦਾ ਅੰਗ ਸੰਗੇ ਅਭੰਗੰਗ ਵਿਭੂਤੇ। ਗੁਰੂ ਸਦਾ ਸੰਗ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾਲ ਹੈ। ਸਾਫ਼ ਕਹਿ, ਸਦਾ ਅੰਗ ਸੰਗੇ ਅਭੰਗੰਗ ਵਿਭੂਤੇ, ਪਰਮਾਤਮਾ ਸਦਾ ਸੰਗ ਹੈ। ਔਰ ਗੁਰੂ ਗੁਰੂ ਮੇਰੇ ਸੰਗ ਸਦਾ ਹੈ ਨਾਲ ਹੈ। ਸਦਾ ਸੰਗ ਮਨੁੱਖ ਦੇ ਨਾਲ ਗੁਰੂ ਹੈ, ਸਦਾ ਸੰਗ ਮਨੁੱਖ ਦੇ ਨਾਲ ਪਰਮਾਤਮਾ ਹੈ। ਪਤਾ ਨਹੀਂ ਜਿਨ੍ਹਾਂ ਦਾ ਸੰਗ ਕਦੀ ਕਦਾਈ ਆਉਂਦਾ ਉਸ ਦਾ ਤੇ ਮਨੁੱਖ ਨੂੰ ਪਤਾ ਹੈ, ਇਹ ਮੇਰਾ ਮਿੱਤਰ ਹੈ, ਇਹ ਮੇਰਾ ਪੁੱਤਰ ਹੈ, ਇਹ ਮੇਰਾ ਪਤੀ ਹੈ, ਮੇਰੀ ਪਤਨੀ ਹੈ, ਮੇਰਾ ਭਰਾ ਹੈ, ਇਹ ਮੇਰੀ ਮਾਤਾ ਹੈ, ਇਹ ਮੇਰਾ ਪਿਤਾ ਹੈ, ਇਹ ਮੇਰਾ ਲੜਕਾ ਹੈ, ਮੇਰੀ ਲੜਕੀ ਹੈ, ਇਹ ਮੇਰਾ ਚਾਚਾ ਹੈ, ਮੇਰਾ ਤਾਇਆ ਹੈ। ਇਹਨਾਂ ਦਾ ਤੇ ਪਤਾ ਹੈ ਜਿਨ੍ਹਾਂ ਦਾ ਸੰਗ ਵਕਤੀ ਹੈ ਔਰ ਇੱਕ ਦਿਨ ਸਦੀਵੀ ਵਿਛੋੜਾ ਵੀ ਹੋ ਜਾਂਦਾ ਹੈ। ਇਹਨਾਂ ਦਾ ਤੇ ਮਨੁੱਖ ਨੂੰ ਪਤਾ ਹੈ, ਸਾਰੇ ਮੈਂਬਰਾਂ ਦੇ ਨਾਂ ਦੱਸ ਦੇਗਾ, ਇਹ ਫਲਾਣਾ ਮੇਰਾ ਪੁੱਤਰ ਹੈ, ਫਲਾਣਾ ਮੇਰਾ ਮਿੱਤਰ ਹੈ, ਫਲਾਣਾ ਮੇਰਾ ਪਰਮਾਤਮਾ ਹੈ ਜੋ ਹਰ ਵਕਤ ਨਾਲ ਹੈ, ਹਰ ਵਕਤ ਨਾਲ ਹੈ। ਕਦੀ ਕਦਾਈ ਕੋਈ ਇੱਕ ਅੱਧ ਮਨੁੱਖ, ਕਰੋੜਾਂ ਦੇ ਇਕੱਠ ਦੇ ਵਿੱਚ ਇੱਕ ਅੱਧ ਮਨੁੱਖ ਇਸ ਤਰ੍ਹਾਂ ਦਾ ਜਦ ਦਾਅਵਾ ਕਰਦਾ ਹੈ, ਉਹ ਪ੍ਰਭੂ ਮੇਰੇ ਨਾਲ ਹੈ, ਉਹ ਗੁਰੂ ਮੇਰੇ ਨਾਲ ਹੈ, ਆਮ ਮਖਲੂਕ ਫਿਰ ਉਸ ਨੂੰ ਪਾਗਲ ਕਰਾਰ ਦੇ ਦਿੰਦੀ ਹੈ, ਇਹ ਤੇ ਪਾਗਲ ਹੈ। ਕਾਰਨ ਜੋ ਕਹਿ ਦਿੰਦਾ ਹਰ ਵਕਤ ਪਰਮਾਤਮਾ ਮੇਰੇ ਨਾਲ ਹੈ, ਹਰ ਵਕਤ ਗੁਰੂ ਮੇਰੇ ਨਾਲ ਹੈ, ਪਾਗਲ ਕਿਉਂ ਕਰਾਰ ਦੇ ਦਿੰਦੀ ਹੈ? ਕਿਉਂਕਿ ਇਸ ਤਰ੍ਹਾਂ ਦਾ ਅਨੁਭਵ ਕੋਈ ਕਰੋੜਾਂ ਦੇ ਵਿੱਚ ਇੱਕ ਅੱਧ ਨੂੰ ਆਉਂਦਾ ਹੈ, ਇੱਕ ਅੱਧ ਨੂੰ ਆਉਂਦਾ ਹੈ, ਬਾਕੀਆਂ ਨੂੰ ਨਹੀਂ ਆਉਂਦਾ। ਤੇ ਮਨੁੱਖ ਬਹੁਤਾਤ ਤੋਂ ਪ੍ਰਭਾਵਿਤ ਹੈ। ਮਨੁੱਖ ਇਕੱਲੇ ਮਨੁੱਖ ਤੋਂ ਪ੍ਰਭਾਵਿਤ ਨਹੀਂ ਹੁੰਦਾ, ਮਨੁੱਖ ਭੀੜ ਤੋਂ ਪ੍ਰਭਾਵਿਤ ਹੁੰਦਾ ਹੈ। ਇਸ ਵਾਸਤੇ ਆਮ ਬੰਦੇ ਇਹ ਤਰਕ ਖੜੀ ਕਰ ਦਿੰਦੇ ਨੇ, ਇਤਨੇ ਲੋਕੀ ਗਲਤ ਥੋੜੀ ਹੋ ਸਕਦੇ ਨੇ। ਅਗਰ ਇੱਕ ਮਨੁੱਖ ਕੁਝ ਆਖੇ ਜੋ ਬਹੁਤ ਸਾਰਿਆਂ ਨਾਲ ਤਾਲਮੇਲ ਨਾ ਖਾਂਦਾ ਹੋਵੇ, ਤਾਂ ਫਿਰ ਤਾਰਕਿਕ ਕਹਿੰਦਾ ਇਤਨੇ ਸਾਰੇ ਬੰਦੇ ਥੋੜੀ ਗਲਤ ਹੋ ਸਕਦੇ ਨੇ, ਬਹੁਤ ਤੂੰ ਗਲਤ ਹੈ। ਏਥਨ ਦੇ ਵਾਸੀਆਂ ਨੇ ਇਸ ਤਰ੍ਹਾਂ ਹੀ ਕਿਹਾ ਸੀ ਸੁਕਰਾਤ ਨੂੰ, ਤੂੰ ਗਲਤ ਹੈ, ਸਾਰਾ ਏਥਨ ਗਲਤ ਥੋੜੀ ਹੋ ਸਕਦਾ। ਬੇਦੀਆਂ ਨੇ ਗੁਰੂ ਨਾਨਕ ਨੂੰ ਸਾਫ਼ ਕਹਿ ਦਿੱਤਾ ਸੀ, ਇਤਨੇ ਬ੍ਰਾਹਮਣ ਗਲਤ ਹੋ ਸਕਦੇ ਨੇ, ਇਤਨੇ ਬੇਦੀ ਗਲਤ ਹੋ ਸਕਦੇ ਨੇ, ਤੁਸੀਂ ਜਨੇਊ ਨਹੀਂ ਪਹਿਨਦੇ, ਤਿਲਕ ਨਹੀਂ ਲਾਉਂਦੇ, ਤੀਰਥਾਂ ਦੇ ਵਿਸ਼ਵਾਸ ਵਿਸ਼ਵਾਸ ਨਹੀਂ ਰੱਖਦੇ, ਵਰਤ ਨਹੀਂ ਰੱਖਦੇ।
ਇਤਨੇ ਲੋਕੀ ਗਲਤ ਥੋੜੀ ਹੋ ਸਕਦੇ ਨੇ, ਇਤਨੀ ਦੁਨੀਆ ਵਰਤ ਰੱਖਦੀ ਹੈ, ਤੀਰਥਾਂ ਤੇ ਜਾਂਦੀ ਹੈ, ਜਨੇਊ ਪਹਿਨਦੀ ਹੈ, ਤਿਲਕ ਲਾਉਂਦੀ ਹੈ, ਵੇਦਾਂ ਦਾ ਪਾਠ ਪਠਨ ਕਰਦੇ ਨੇ। ਤੁਸੀਂ ਬੇਦੀ ਹੋ, ਤੁਸੀਂ ਇਸ ਸਭ ਕੁਝ ਦੇ ਚੋਂ ਕੁਛ ਕੁਛ ਵੀ ਕਬੂਲ ਕਰਨ ਨੂੰ ਤਿਆਰ ਨਹੀਂ ਹੋ, ਇਕੱਲੇ। ਤੋ ਸਾਰੇ ਬੇਦੀਆਂ ਨੇ ਪਹਿਲੇ ਕਿਹਾ ਪੂਤਨਾ ਹੈ, ਬੇਤਾਲਾ ਹੈ, ਫਿਰ ਬਾਕੀਆਂ ਨੇ ਕਹਿਣਾ ਸ਼ੁਰੂ ਕਰ ਦਿੱਤਾ। ਕਾਰਨ ਇਕੱਲੇ ਬੇਦੀਆਂ ਦੇ ਚੋਂ ਇੱਕੋ ਹੀ ਬੇਦੀ ਐਸਾ ਕਹਿ ਰਿਹਾ ਹੈ, ਇਹ ਸਭ ਕੁਝ ਮੈਂ ਨਹੀਂ ਕਰਨਾ। ਬਾਕੀ ਤੇ ਕਰਦੇ ਸਨ, ਬਾਕੀ ਤੇ ਕਰ ਰਹੇ ਨੇ। ਦੂਰ ਕਿਉਂ ਜਾ, ਗੁਰੂ ਨਾਨਕ ਦਾ ਪਿਤਾ ਕਰਦਾ ਸੀ, ਉਹ ਤੇ ਕਰਦੇ ਸਨ, ਉਹੀ ਬੁਲਾ ਕੇ ਲਿਆਇਆ ਪੰਡਿਤ ਨੂੰ। ਸ਼ੁਰੂ ਸ਼ੁਰੂ ਚ ਹਰਦਿਆਲ ਨੂੰ ਵੀ ਉਹੀ ਬੁਲਾ ਕੇ ਲਿਆਇਆ। ਤੋ ਕਹਿਣ ਤੋਂ ਮੁਰਾਦ ਕੋਈ ਇੱਕ ਅੱਧ ਮਨੁੱਖ ਜਦ ਐਸਾ ਦਾਅਵਾ ਕਰਦਾ ਹੈ ਸੱਚ ਦਾ, ਤਾਂ ਕਰੋੜਾਂ ਮਨੁੱਖ ਝੁਠਲਾ ਦਿੰਦੇ ਨੇ, ਕਹਿੰਦੇ ਨਹੀਂ ਗਲਤ ਹੈ। ਔਰ ਭੀੜ ਇੱਕ ਦੂਜੇ ਦੀ ਮੰਨ ਲੈਂਦੀ ਹੈ, ਕਿਉਂਕਿ ਬਹੁਤ ਹੈ, ਭੀੜ ਬਹੁਤ ਵੱਡੀ ਹੈ। ਆਪ ਸੁਣ ਕੇ ਹੈਰਾਨ ਹੋਵੋਗੇ, ਦਾਰਸ਼ਨਿਕ ਐਸਾ ਕਹਿੰਦੇ ਨੇ ਬਹੁਤ ਵੱਡੇ ਵੱਡੇ ਗੁਨਾਹ ਭੀੜ ਨੇ ਕੀਤੇ ਨੇ, ਇਕੱਲਾ ਮਨੁੱਖ ਨਹੀਂ ਕਰ ਸਕਦਾ। ਔਰ ਪੂਰਨ ਸਚਾਈ ਕਦੀ ਕਿਸੇ ਇਕੱਲੇ ਨੇ ਪ੍ਰਗਟ ਕੀਤੀ ਹੈ, ਭੀੜ ਨੇ ਨਹੀਂ ਪ੍ਰਗਟ ਕੀਤੀ। ਇਹ ਦੂਜਾ ਨੁਕਤਾ। ਇਹ ਦੋਵੇਂ ਬੋਲ ਮੈਂ ਫਿਰ ਰੱਖਾਂ ਤੁਹਾਡੇ ਸਾਹਮਣੇ। ਬਹੁਤ ਵੱਡੇ ਵੱਡੇ ਗੁਨਾਹ, ਪਹਾੜਾਂ ਜੈਸੇ ਗੁਨਾਹ ਭੀੜ ਨੇ ਕੀਤੇ ਨੇ, ਇਕੱਲਾ ਮਨੁੱਖ ਨਹੀਂ ਕਰ ਸਕਦਾ। ਢਾਈ ਕਰੋੜ ਬੰਦਿਆਂ ਦਾ ਕਤਲ ਮਨੁੱਖ ਇਕੱਲਾ ਨਹੀਂ ਕਰ ਸਕਦਾ। ਮੌਸੇ ਤੁੰਗ ਨਾਲ ਵੀ ਭੀੜ ਸੀ, ਹਿਟਲਰ ਨਾਲ ਵੀ ਭੀੜ ਸੀ, ਔਰੰਗਜ਼ੇਬ ਨਾਲ ਵੀ ਭੀੜ ਸੀ। ਚਾਰ ਹਜ਼ਾਰ ਸਿੱਖ ਇੱਕ ਦਿਨ ਵਿੱਚ ਕਤਲ ਹੋ ਗਏ ਸਨ ਚੁਰਾਸੀ ਦੇ ਵਿੱਚ, ਭੀੜ ਨੇ ਕੀਤੇ ਸਨ। ਬੜੇ ਭਾਰੀ ਵੱਡੇ ਵੱਡੇ ਮੌਬ। ਇੱਕ ਦੋ ਸਿੰਘਾਂ ਨਾਲ ਮੇਰੀ ਗੱਲ ਹੋਈ, ਜ਼ਖਮੀ ਹੋ ਗਏ ਸਨ। ਮੈਂ ਪੁੱਛਣ ਗਿਆ ਸੀ, ਮੈਂ ਕਿਹਾ ਤੁਸੀਂ ਤੇ ਬੜੇ ਬਹਾਦਰ। ਕਹਿੰਦੇ ਨੇ ਇਤਨੇ ਵੱਡੇ ਮੌਬ ਦੇ ਸਾਹਮਣੇ ਅਸੀਂ ਕੀ ਕਰੀਏ, ਕੱਲੇ। ਬਹੁਤ ਵੱਡੇ ਵੱਡੇ ਗੁਨਾਹ ਹਮੇਸ਼ਾ ਆਦਿ ਕਾਲ ਤੋਂ ਭੀੜ ਕਰਦੀ ਰਹੀ, ਇਕੱਲਾ ਮਨੁੱਖ ਨਹੀਂ ਕਰ ਸਕਦਾ। ਹੁਣ ਦੂਸਰਾ ਨੁਕਤਾ, ਪੂਰਨ ਸਚਾਈ, ਮੁਕੰਮਲ ਸਚਾਈ ਕਦੀ ਕਦਾਈ ਕਿਸੇ ਇਕੱਲੇ ਮਨੁੱਖ ਨੇ ਪ੍ਰਗਟ ਕੀਤੀ ਹੈ, ਭੀੜ ਨੇ ਨਹੀਂ ਪ੍ਰਗਟ ਕੀਤੀ ਕਿਸੇ ਇਕੱਲੇ ਨੇ। ਤੋ ਫਿਰ ਭੀੜ ਇਕੱਲੇ ਨੂੰ ਗਲਤ ਸਾਬਤ ਕਰ ਦਿੰਦੀ ਹੈ, ਭੀੜ ਜੋ ਹੈ। ਇਹਨੂੰ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਗਲਤੁਲ ਆਮ ਸਹੀ।
ਨੜਿਨਵੇਂ ਬੰਦੇ ਗਲਤ ਹੋਵਨ, ਬਹੁਤਾਤ ਵਿੱਚ ਲੋਕੀ ਗਲਤ ਹੋਵਨ, ਸਹੀ ਮੰਨ ਲਿਆ ਜਾਂਦਾ ਹੈ। ਇੱਕ ਮਨੁੱਖ ਸਹੀ ਹੋਵੇ, ਗਲਤ ਠਹਿਰਾ ਦਿੱਤਾ ਜਾਂਦਾ ਹੈ। ਕਾਰਨ ਮਨੁੱਖ ਬਹੁਤਾਤ ਤੋਂ ਪ੍ਰਭਾਵਿਤ ਹੈ, ਭੀੜ ਤੋਂ ਪ੍ਰਭਾਵਿਤ ਹੈ। ਘਰਾਂ ਦੇ ਘਰ ਗਲਤ ਨੇ, ਮਨੁੱਖਾਂ ਦੀ ਸਾਰੀ ਭੀੜ ਗਲਤ ਹੈ। ਯਕੀਨ ਜਾਣੋ ਸਹੀ ਮਨੁੱਖ ਕਦੀ ਕਦਾਈ ਕੋਈ ਕਦ ਕਦੀ ਪ੍ਰਗਟ ਹੁੰਦਾ ਹੈ। ਹਜ਼ਾਰੋਂ ਸਾਲ ਨਰਗਿਸ ਆਪਣੀ ਬੇਨੂਰੀ ਪੇ ਰੋਤੀ ਹੈ, ਬੜੀ ਮੁਸ਼ਕਿਲ ਸੇ ਹੋਤਾ ਹੈ ਚਮਨ ਮੇਂ ਦੀਦਾਵਰ ਪੈਦਾ। ਕਦੀ ਕਦਾਈ ਮਨੁੱਖਤਾ ਦੇ ਬਗੀਚੇ ਵਿੱਚ ਐਸਾ ਫੁੱਲ ਖਿੜਦਾ ਹੈ ਜੋ ਮਨੁੱਖਤਾ ਨੂੰ ਮੁਅੱਤਰ ਕਰ ਦਿੰਦਾ ਹੈ, ਮਹਿਕ ਖਿਲੇਰਦਾ ਹੈ। ਕਦੀ ਕਦਾਈ ਹਜ਼ਾਰਾਂ ਸਾਲ ਉਡੀਕ ਕਰਨੀ ਪੈਂਦੀ ਹੈ। ਭਗਤ ਸੰਤ ਅਭਿਆਸੀ ਤੇ ਹਰ ਵਕਤ ਹੁੰਦੇ ਨੇ, ਅਵਤਾਰ ਤੇ ਕਦੀ ਕਦਾਈ ਆਉਂਦਾ। ਹਜ਼ਾਰਾਂ ਸਾਲ ਉਡੀਕ ਕਰਨੀ ਪੈਂਦੀ ਹੈ, ਹਜ਼ਾਰੋਂ ਸਾਲ। ਨਰਗਿਸ ਆਪਣੀ ਬੇਨੂਰੀ ਪੇ ਰੋਤੀ ਹੈ, ਬੜੀ ਮੁਸ਼ਕਿਲ ਸੇ ਹੋਤਾ ਹੈ ਚਮਨ ਮੇਂ ਦੀਦਾਵਰ ਪੈਦਾ। ਤੋ ਮੈਂ ਅਰਜ਼ ਕਰਾਂ, ਗਲਤੁਲ ਆਮ ਸਹੀ, ਭੀੜ ਜਿਸ ਢੰਗ ਨਾਲ ਪ੍ਰਮਾਤਮਾ ਨੂੰ ਮੰਨਦੀ ਹੈ ਗਲਤ ਮੰਨਦੀ ਹੈ। ਭੀੜ ਜਿਸ ਢੰਗ ਨਾਲ ਗੁਰੂ ਨੂੰ ਮੰਨਦੀ ਹੈ ਗਲਤ ਮੰਨਦੀ ਹੈ। ਇਹ ਮੈਂ ਗੁਰਬਾਣੀ ਦੀ ਰੋਸ਼ਨੀ 'ਚ ਕਹਿ ਰਿਹਾ, ਅਗਰ ਨਾ ਹੁੰਦੀ ਤੇ ਫਿਰ ਮੇਰੇ ਕੋਲ ਵੀ ਕਹਿਣ ਦੀ ਜ਼ਰੂਰਤ ਨਹੀਂ ਸੀ, ਮੈਂ ਵੀ ਭੀੜ ਦਾ ਹਿੱਸਾ। ਭਗਤ ਕਬੀਰ ਐਲਾਨੀਆਂ ਕਹਿ ਕਹਿੰਦੇ ਨੇ, ਸੋ ਪਦ ਰਵੋ ਜੇ ਬਹੁਰ ਨਾ ਰਵਨਾ, ਸੋ ਧਿਆਨ ਧਰੋ ਜੇ ਬੌਰ ਨਾ ਧਰਨਾ, ਸੋ ਗੁਰ ਕਰੋ ਜੇ ਬਹੁਰ ਨਾ ਕਰਨਾ। ਬੜੇ ਧਿਆਨ ਨਾਲ ਸੁਣਨਾ। ਸੋ ਗੁਰ ਕਰੋ ਜੇ ਬਹੁਰ ਨਾ ਕਰਨਾ, ਐਸੇ ਮਰੋ ਜੇ ਬਹੁਰ ਨਾ ਮਰਨਾ। ਭਗਤ ਕਬੀਰ ਇਸ ਤਰ੍ਹਾਂ ਦਾ ਗੁਰੂ ਧਾਰਨ ਕਰੋ, ਮੁੜ ਮੁੜ ਕੇ ਗੁਰੂ ਲੱਭਣਾ ਨਾ ਪਏ ਬਈ ਉਸ ਤੋਂ ਗੱਲ ਨਹੀਂ ਬਣੀ, ਉਸ ਤੋਂ ਗੱਲ ਨਹੀਂ ਬਣੀ, ਉਸ ਤੋਂ ਗੱਲ ਨਹੀਂ ਬਣੀ। ਇਸ ਤਰ੍ਹਾਂ ਮਰੋ, ਮੁੜ ਮੁੜ ਕੇ ਫਿਰ ਜੰਮਣਾ ਤੇ ਮਰਨਾ ਮਿੱਟੀ ਜਾਏ, ਮਿੱਟੀ ਜਾਏ। ਸੋ ਗੁਰ ਕਰੋ ਜੇ ਬਹੁਰ ਨਾ ਕਰਨਾ, ਸੋ ਧਿਆਨ ਧਰੋ ਜੇ ਬੌਰ ਨਾ ਧਰਨਾ, ਐਸੇ ਮਰੋ ਜੇ ਬਹੁਰ ਨਾ ਮਰਨਾ। ਮੁੜ ਕੇ ਫਿਰ ਮਰਨਾ ਨਾ ਹੋਵੇ। ਚਲੋ ਹੁਣ ਕਬੀਰ ਤੋਂ ਹੀ ਪੁੱਛ ਲਈਏ, ਤੁਹਾਡਾ ਗੁਰੂ ਕੌਣ ਹੈ? ਚਲੋ ਤੁਸੀਂ ਦੱਸੋ ਤੇ ਸਾਨੂੰ ਪਤਾ ਚੱਲ ਜਾਏ, ਤੁਹਾਡੇ ਗੁਰੂ ਦਾ ਸਾਨੂੰ ਪਤਾ ਚੱਲ ਜਾਏ। ਤੁਸੀਂ ਇਤਨੇ ਵੱਡੇ ਸੰਤ ਭਗਤ, ਤੁਸੀਂ ਇਤਨੇ ਵੱਡੇ ਆਤਮਦਰਸ਼ੀ ਤੇ ਗਿਆਨੀ, ਤੁਸੀਂ ਆਪਣਾ ਗੁਰੂ ਦੱਸੋ, ਤੁਹਾਡੇ ਗੁਰੂ ਦਾ ਨਾਂ ਕੀ ਹੈ? ਮੈਂ ਕਬੀਰ ਦੇ ਗੁਰੂ ਦਾ ਨਾਂ ਕਬੀਰ ਦੀ ਬਾਣੀ ਦੁਆਰਾ ਤੁਹਾਡੇ ਸਾਹਮਣੇ ਰੱਖਣ ਲੱਗਾ।
ਕਹੋ ਕਬੀਰ ਮੈਂ ਸੋ ਗੁਰ ਪਾਇਆ, ਮੈਨੂੰ ਉਸ ਗੁਰੂ ਦੀ ਪ੍ਰਾਪਤੀ ਹੋ ਗਈ ਹੈ। ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾਂ ਕਾ ਨਾਮ ਬਿਬੇਕੋ, ਜਿਹਨੂੰ ਗਿਆਨ ਕਹਿੰਦੇ ਨੇ, ਬਸ ਉਹੀ ਮੇਰਾ ਗੁਰੂ ਹੈ, ਹੋਰ ਕੋਈ ਮੇਰਾ ਗੁਰੂ ਨਹੀਂ। ਹੁਣ ਕਿਤਨੇ ਗੁਰੂ ਕਬੀਰ ਨਾਲ ਜੋੜੋ, ਤੁਸੀਂ ਜੋੜਦੇ ਰਹੋ। ਕਬੀਰ ਇੰਜ ਕਹਿੰਦਾ ਹੈ, ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾਂ ਕਾ ਨਾਮ ਬਿਬੇਕੋ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਗਿਆਨ ਗੁਰੂ ਆਤਮ ਉਪਦੇਸੋ, ਨਾਮ ਬਿਭੂਤ ਲਗਾਓ। ਗਿਆਨ ਦਾ ਮਿਲ ਜਾਣਾ ਹੀ ਭਗਵਾਨ ਦਾ ਮਿਲ ਜਾਣਾ ਹੈ। ਰੋਸ਼ਨੀ ਦੇ ਮਿਲਦਿਆਂ, ਰੋਸ਼ਨੀ ਦੇ ਆਉਂਦਿਆਂ ਸਭ ਕੁਝ ਦਿਖਾਈ ਦੇ ਜਾਂਦਾ ਹੈ। ਜੋ ਜੋ ਚੀਜ਼ ਜਿੱਥੇ ਜਿੱਥੇ ਪਈ ਹੈ ਸਭ ਦਿਖਾਈ ਦੇ ਜਾਂਦੀ ਹੈ। ਤੇ ਅੰਧੇਰਾ ਹੋ ਜਾਏ ਸਭ ਢਕਿਆ ਜਾਂਦਾ, ਇੱਕ ਵੀ ਨਹੀਂ ਦਿਖਾਈ ਦਿੰਦਾ। ਕਿਧਰੇ ਭਾਂਡੇ ਪਏ ਨੇ, ਕਿਧਰੇ ਸੋਨਾ ਪਿਆ, ਕਿਧਰੇ ਚਾਂਦੀ ਪਿਆ, ਕਿਧਰੇ ਫਰਨੀਚਰ ਪਿਆ, ਕਿਧਰੇ ਬਰਤਨ ਪਏ ਨੇ, ਅੰਧੇਰੇ ਤੇ ਕੁਝ ਵੀ ਨਹੀਂ ਦਿਖਾਈ ਦਿੰਦਾ। ਨਾ ਬਰਤਨ, ਨਾ ਸੋਨਾ, ਨਾ ਚਾਂਦੀ, ਨਾ ਫਰਨੀਚਰ, ਕੁਝ ਵੀ ਨਹੀਂ ਦਿਖਾਈ ਦਿੰਦਾ। ਸਿਰਫ ਇੱਕ ਰੋਸ਼ਨੀ ਹੋ ਜਾਏ, ਹਰ ਵਸਤੂ ਦੀ ਸਚਾਈ ਤੇ ਰੂਪ ਪ੍ਰਗਟ ਹੋ ਜਾਂਦਾ ਹੈ। ਹਰ ਵਸਤੂ ਦਾ ਰੂਪ ਪ੍ਰਗਟ ਹੋ ਜਾਂਦਾ ਹੈ ਰੋਸ਼ਨੀ 'ਚ। ਇਹ ਕੁਰਸੀ ਪਈ ਹੈ, ਇਹ ਮੇਜ਼ ਪਿਆ, ਇਹ ਸੋਨੇ ਦੇ ਗਹਿਣੇ ਪਏ ਨੇ, ਇਹ ਚਾਂਦੀ ਦੇ ਸਿੱਕੇ ਪਏ ਨੇ, ਇਹ ਕਿਤਾਬਾਂ ਪਈਆਂ ਨੇ, ਇਹ ਮੇਰੀਆਂ ਜੁੱਤੀਆਂ ਪਈਆਂ ਨੇ, ਇਹ ਮੇਰੇ ਕੱਪੜੇ ਨੇ, ਇਹ ਭਾਂਡੇ ਪਏ ਨੇ। ਰੋਸ਼ਨੀ ਤੇ ਸਭ ਕੁਝ ਦਿਖਾਈ ਦੇ ਦਿੱਤਾ, ਸਾਰਿਆਂ ਦਾ ਰੂਪ ਦਿਖਾਈ ਦਿੱਤਾ, ਸਾਰਿਆਂ ਦਾ ਵਜੂਦ ਦਿਖਾਈ ਦਿੱਤਾ। ਪਰਮਾਤਮਾ ਦੀ ਅਸਲੀਅਤ ਗਿਆਨ ਨਾਲ ਪਤਾ ਚੱਲਦੀ ਹੈ। ਗਿਆਨ ਪ੍ਰਗਟ ਹੋ ਗਿਆ, ਭਗਵਾਨ ਪ੍ਰਗਟ ਹੋ ਗਿਆ, ਰੋਸ਼ਨੀ ਹੋ ਗਈ, ਸਾਰੇ ਪਦਾਰਥ ਪ੍ਰਗਟ ਹੋ ਗਏ, ਸਾਰੇ ਪਦਾਰਥਾਂ ਦਾ ਰੂਪ ਪ੍ਰਗਟ ਹੋ ਗਿਆ। ਅੰਧੇਰਾ ਹੋ ਗਿਆ, ਸਾਰੇ ਹੀ ਪਦਾਰਥਾਂ ਦਾ ਰੂਪ ਛੁਪ ਗਿਆ, ਨਹੀਂ ਦਿਖਾਈ ਦੇ ਰਿਹਾ। ਪਰਮਾਤਮਾ ਨਹੀਂ ਦਿਖਾਈ ਦੇ ਰਿਹਾ। ਪਰਮਾਤਮਾ ਨੂੰ ਹਨੇਰੇ ਨੇ ਨਹੀਂ ਢਕਿਆ, ਐਸਾ ਕੋਈ ਅੰਧੇਰਾ ਨਹੀਂ ਜੋ ਪਰਮਾਤਮਾ ਨੂੰ ਢੱਕ ਦੇਵੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਪਰ ਤੁਸੀਂ ਆਖੋਗੇ ਉਦਾਹਰਣ ਮੈਂ ਕਿਉਂ ਦਿੱਤਾ ਹੈ? ਇਸ ਵਾਸਤੇ ਦਿੱਤਾ, ਇੱਕ ਹੋਰ ਢੰਗ ਦਾ ਅੰਧੇਰਾ ਹੈ। ਮਨੁੱਖ ਦੀਆਂ ਅੱਖਾਂ ਹੀ ਅੰਧੀਆਂ ਨੇ, ਬਾਹਰ ਤੇ ਰੋਸ਼ਨੀ, ਢਕਿਆ ਹੋਇਆ ਕੁਝ ਵੀ ਨਹੀਂ ਹੈ, ਸਭ ਕੁਝ ਪ੍ਰਗਟ ਹੈ। ਮਨੁੱਖ ਅੰਧਾ ਹੈ, ਇਸ ਕਰਕੇ ਨਹੀਂ ਦਿਖਾਈ ਦੇ ਰਿਹਾ, ਅੰਧੇਰਾ ਹੈ। ਅੰਧੇਰਾ ਇਸ ਕਰਕੇ ਨਹੀਂ ਕਿ ਅਗਿਆਨ ਕਰਕੇ ਭਗਵਾਨ ਢਕਿਆ ਹੋਇਆ ਹੈ, ਭਗਵਾਨ ਗਿਆਨ ਸਰੂਪ ਹੈ। ਨਾਨਕ ਸੋਦੇ ਸਿਮਰਤ ਵੇਦ, ਪਾਰ ਬ੍ਰਹਮ ਗੁਰੂ ਨਾਹੀ ਦੇ ਭੇਦ। ਪਰਮਾਤਮਾ ਗੁਰੂ ਹੈ, ਗੁਰੂ ਪਰਮਾਤਮਾ ਹੈ। ਸੂਰਜ ਚਾਨਣਾ ਹੈ, ਚਾਨਣਾ ਸੂਰਜ ਹੈ। ਪਰਮਾਤਮਾ ਗੁਰੂ ਹੈ, ਗੁਰੂ ਪਰਮਾਤਮਾ ਹੈ।
ਕਿਵੇਂ ਕੋਈ ਹਨੇਰਾ ਸੂਰਜ ਨੂੰ ਢਕੇਗਾ? ਕਿਸ ਤਰ੍ਹਾਂ ਢਕੇਗਾ? ਕੋਈ ਹੈ ਐਸਾ ਅੰਧੇਰਾ ਜੋ ਸੂਰਜ ਨੂੰ ਢੱਕ ਦੇਵੇ? ਸ਼ੇਖ ਸਾਦੀ ਨੇ ਇੱਕ ਕਹਾਣੀ ਲਿਖੀ ਹੈ ਜ਼ਰੂਰ। ਅੰਧੇਰੇ ਨੇ ਜਾ ਕੇ ਖੁਦਾ ਦੇ ਦਰਬਾਰ ਦੇ ਵਿੱਚ ਫਰਿਆਦ ਕੀਤੀ। ਫਕੀਰਾਂ ਦਾ, ਸਾਧੂ ਸੰਤਾਂ ਦਾ ਜ਼ਰਾ ਸਮਝਾਉਣ ਦਾ ਆਪਣਾ ਢੰਗ ਹੁੰਦਾ ਹੈ। ਖੁਦਾ ਦੇ ਦਰਬਾਰ ਦੇ ਵਿੱਚ ਹਨੇਰੇ ਨੇ ਫਰਿਆਦ ਕੀਤੀ ਕਿ ਇਹ ਜੋ ਤੂੰ ਖੁਦਾਵੰਦ ਤਾਲਾ ਸੂਰਜ ਨੂੰ ਬਣਾਇਆ ਨਾ, ਇਹ ਮੇਰਾ ਜਾਨੀ ਵੈਰੀ ਹੈ, ਦੁਸ਼ਮਣ ਹੈ। ਇਹ ਮੈਨੂੰ ਟਿਕਣ ਹੀ ਨਹੀਂ ਦਿੰਦਾ, ਭਜਾਈ ਫਿਰਦਾ ਹੈ, ਕਿਧਰੇ ਮੈਨੂੰ ਟਿਕਣ ਨਹੀਂ ਦਿੰਦਾ। ਐਸਾ ਤੂੰ ਮੇਰਾ ਵੈਰੀ ਬਣਾਇਆ, ਤੂੰ ਉਸ ਨੂੰ ਰੋਕ, ਇਹ ਮੈਨੂੰ ਕਿਧਰੇ ਵਸਣ ਹੀ ਨਹੀਂ ਦਿੰਦਾ, ਭਜਾਈ ਫਿਰਦਾ ਮੈਨੂੰ। ਹੁਣ ਸ਼ੇਖ ਸਾਦੀ ਇਸ ਨੂੰ ਲਿਖਦੇ ਨੇ, ਖੁਦਾ ਨੇ ਅੰਧੇਰੇ ਨੂੰ ਤਲਬ ਕੀਤਾ ਤੇ ਆਖਿਆ, ਤੂੰ ਹਨੇਰੇ ਨਾਲ ਦੁਸ਼ਮਣੀ ਕਿਉਂ ਕਮਾਉਂਦਾ ਹੈ? ਲੱਠ ਲੈ ਕੇ ਉਹਦੇ ਪਿੱਛੇ ਲੱਗਿਆ ਫਿਰਦਾ, ਉਸ ਵਿਚਾਰੇ ਨੂੰ ਟਿਕਣ ਨਹੀਂ ਦਿੰਦਾ। ਕਿਉਂ ਤੂੰ ਉਸ ਨਾਲ ਵੈਰ ਕਮਾਉਂਦਾ ਹੈ? ਤੂੰ ਕਿਉਂ ਉਸ ਨਾਲ ਦੁਸ਼ਮਣੀ ਕਰਦਾ ਹੈ? ਪਤਾ ਹੈ ਸੂਰਜ ਨੇ ਕੀ ਆਖਿਆ? ਖੁਦਾ ਨੇ ਸੂਰਜ ਨੂੰ ਤਲਬ ਕੀਤਾ, ਤੂੰ ਕਿਉਂ ਹਨੇਰੇ ਦਾ ਵੈਰੀ ਹੈ? ਤੂੰ ਸੂਰਜ ਹੱਥ ਜੋੜ ਕੇ ਕਹਿੰਦਾ, ਖੁਦਾਵੰਦ ਤਾਲਾ, ਮੈਂ ਕਦੀ ਹਨੇਰੇ ਨੂੰ ਦੇਖਿਆ ਹੀ ਨਹੀਂ। ਜਿਸ ਨੂੰ ਮੈਂ ਦੇਖਿਆ ਹੀ ਨਹੀਂ, ਉਹਦੇ ਨਾਲ ਮੈਂ ਕੀ ਝਗੜਾਂਗਾ? ਜਿਹਨੂੰ ਮੈਂ ਕਦੀ ਦੇਖਿਆ ਨਹੀਂ, ਉਹਨੂੰ ਮੈਂ ਕੀ ਭਜਾਵਾਂਗਾ? ਜਿਹਨੂੰ ਮੈਂ ਜਾਣਦਾ ਹੀ ਨਹੀਂ, ਉਹਦੇ ਨਾਲ ਮੈਂ ਕੀ ਵੈਰ ਕਮਾਵਾਂਗਾ? ਕੋਈ ਐਸਾ ਅਗਿਆਨ ਨਹੀਂ ਹੈ ਕਿ ਜੋ ਭਗਵਾਨ ਨੂੰ ਢੱਕ ਦੇਵੇ। ਕੋਈ ਐਸਾ ਅੰਧੇਰਾ ਨਹੀਂ ਹੈ ਕਿ ਪਰਮਾਤਮਾ ਨੂੰ ਢੱਕ ਦੇਵੇ। ਐਸਾ ਅੰਧੇਰਾ ਹੈ, ਪਦਾਰਥ ਢਕੇ ਜਾ ਸਕਦੇ ਨੇ। ਅੰਧੇਰੇ 'ਚ ਕੁਝ ਵੀ ਨਹੀਂ ਦਿਖਾਈ ਦਿੰਦਾ। ਇੱਕ ਲੱਖ ਮਨੁੱਖ ਬੈਠਾ ਹੋਵੇ, ਗੁੱਪ ਅੰਧੇਰਾ ਹੋ ਜਾਏ, ਇੱਕ ਵੀ ਨਹੀਂ ਦਿਖਾਈ ਦਿੰਦਾ। ਅੰਧੇਰਾ ਮਨੁੱਖਾਂ ਨੂੰ ਢੱਕ ਕੇ ਰੱਖ ਦਿੰਦਾ ਹੈ, ਅੰਧੇਰਾ ਪਦਾਰਥਾਂ ਨੂੰ ਢੱਕ ਦਿੰਦਾ ਹੈ, ਪਰ ਕੋਈ ਐਸਾ ਅੰਧੇਰਾ ਨਹੀਂ ਜੋ ਪ੍ਰਮਾਤਮਾ ਨੂੰ ਢੱਕ ਦੇਵੇ। ਲੇਕਿਨ ਆਖਿਆ ਐਸਾ ਗਿਆ ਕਿ ਅੰਧੇਰੇ ਨੇ ਢੱਕ ਦਿੱਤਾ ਤਾਂ ਨਹੀਂ ਦਿਖਾਈ ਦਿੰਦਾ। ਉਹ ਕਹਿਣ ਦੀ ਆਪਣੀ ਇੱਕ ਮਜਬੂਰੀ ਹੈ। ਇਸ ਨੂੰ ਵੀ ਨੰਦ ਲਾਲ ਨੇ ਆਪਣੇ ਆਲਮਾਨਾ ਢੰਗ ਨਾਲ ਖੋਲ੍ਹਿਆ, ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ। ਸ਼ੇਖ ਸਾਦੀ ਦਾ ਇੱਕ ਹਕਾਇਤ ਦਾ ਜਵਾਬ ਦਿੱਤਾ ਹੈ ਭਾਈ ਸਾਹਿਬ ਭਾਈ ਨੰਦ ਲਾਲ ਨੇ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ ਨੇ। ਸ਼ੇਖ ਸਾਦੀ ਕਹਿੰਦਾ, ਦੀਦਾਰ ਮੈਂ ਨੁਮਾਈ ਓ ਪਰਹੇਜ਼ ਮੈਂ ਕੁਨੇ, ਬਾਜ਼ਾਰ ਖੁਐਸ਼ ਆਤਿਸ਼ ਮਾ ਤੇਜ਼ ਮੈਂ ਕੁਨੇ। ਐ ਖੁਦਾ, ਤੂੰ ਦੀਦਾਰ ਦੇਣਾ ਹੈ, ਫਿਰ ਬੁਰਕਾ ਕਰ ਲੈਣਾ, ਪਰਦਾ ਕਰ ਲੈਣਾ, ਛੁਪ ਜਾਂਦਾ, ਪਰਹੇਜ਼ ਕਰਦਾ, ਇੰਜ ਨਾ ਕਰਿਆ ਕਰ। ਪ੍ਰਗਟ ਹੋ ਕੇ ਬੁਰਕਾ ਕਰ ਲੈਣਾ, ਪ੍ਰਗਟ ਹੋ ਕੇ ਪਰਦਾ ਕਰ ਲੈਣਾ, ਇਸ ਤਰ੍ਹਾਂ ਨਾ ਕਰਿਆ ਕਰ।
ਇਹਦਾ ਮਤਲਬ ਹੈ ਕੋਈ ਪਰਦਾ ਹੈ ਜੋ ਪਰਮਾਤਮਾ ਨੂੰ ਵੀ ਢੱਕ ਦਿੰਦਾ ਹੈ। ਹੈ ਕੋਈ ਸਾਜਨ ਪਰਦਾ ਤੋਰਾ। ਬੜੀ ਕੀਮਤੀ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਜੀ। ਹੇ ਮੇਰੇ ਪ੍ਰਭੂ, ਹੈ ਕੋਈ ਇਸ ਤਰ੍ਹਾਂ ਦਾ ਪਰਦਾ ਜਿਹੜਾ ਤੈਨੂੰ ਢੱਕ ਦੇਵੇ? ਇੱਥੇ ਤੇ ਸਤਿਗੁਰ ਸਵਾਲੀਆ ਫਿਕਰਾ ਕਰ ਕਹਿ ਰਹੇ ਨੇ, ਨਹੀਂ ਹੈ ਐਸਾ ਕੋਈ ਪਰਦਾ ਜਿਹੜਾ ਤੈਨੂੰ ਢੱਕ ਦੇਵੇ। ਹੈ ਕੋਈ ਪਰਦਾ ਸਾਜਨ ਤੋਰਾ? ਹੇ ਮੇਰੇ ਸੱਜਣ, ਇਸ ਤਰ੍ਹਾਂ ਕੋਈ ਪਰਦਾ ਹੈ ਭਾਵ ਨਹੀਂ ਹੈ ਜਿਹੜਾ ਤੈਨੂੰ ਢੱਕ ਦੇਵੇ। ਪਰ ਇਹ ਸਭ ਤੋਂ ਵੱਡਾ ਸੰਤ ਈਰਾਨ ਦਾ ਐਸਾ ਕਹਿ ਰਿਹਾ ਹੈ, ਦੀਦਾਰ ਮੈਂ ਨੁਮਾਈ ਓ ਪਰਹੇਜ਼ ਮੈਂ ਕੁਨੀ, ਬਾਜ਼ਾਰ ਖੁਐਸ਼ ਆਤਿਸ਼ ਮਾਂ ਤੇਜ਼ ਮੈਂ ਕੁਨੀ। ਐ ਖੁਦਾ, ਤੂੰ ਦੀਦਾਰ ਦੇਣਾ, ਫਿਰ ਪਰਦਾ ਕਰ ਲੈਣਾ। ਜਦ ਤੂੰ ਛੁਪ ਜਾਣਾ, ਸਾਡੀ ਤੜਪ ਵੱਧ ਜਾਂਦੀ, ਸਾਡਾ ਹਿਰਦਾ ਤੜਪ ਕੇ ਰਹਿ ਜਾਂਦਾ ਹੈ। ਤੂੰ ਫਿਰ ਮਹਿੰਗਾ ਬਹੁਤ ਹੋ ਜਾਂਦਾ ਹੈ, ਕਿਉਂਕਿ ਥੋੜਾ ਥੋੜੀ ਚੀਜ਼ ਮਹਿੰਗੀ ਹੁੰਦੀ ਹੈ। ਇਹ ਤੇ ਸਾਰੇ ਜਾਣਦੇ ਨੇ, ਗ੍ਰਾਹਕ ਬਹੁਤੇ ਹੁਣ, ਚੀਜ਼ਾਂ ਥੋੜ੍ਹੀਆਂ ਹੁਣ ਮਹਿੰਗੀਆਂ ਹੋ ਜਾਣ, ਤੂੰ ਮਹਿੰਗਾ ਬੜਾ ਹੋ ਜਾਂਦਾ। ਇਹ ਖੁਦਾ, ਤੇਰਾ ਮੁੱਲ ਚੁਕਾਉਣਾ ਔਖਾ ਹੋ ਜਾਂਦਾ ਹੈ। ਤੂੰ ਪਰਦਾ ਨਾ ਕਰਿਆ ਕਰ, ਤੂੰ ਬੁਰਕਾ ਨਾ ਪਹਿਨਿਆ ਕਰ। ਹੁਣ ਬੜੇ ਧਿਆਨ ਨਾਲ ਸੁਣਨਾ ਤੁਸੀਂ ਸਾਰੇ ਸਿਆਣੇ ਪੜ੍ਹੇ ਲਿਖੇ। ਅਗਰ ਕੋਈ ਪਰਦਾ ਖੁਦਾ ਨੂੰ ਢੱਕ ਸਕਦਾ ਹੈ ਤਾਂ ਫਿਰ ਖੁਦਾ ਵੱਡਾ ਨਹੀਂ, ਪਰਦਾ ਵੱਡਾ ਹੈ, ਕਿਉਂਕਿ ਵੱਡਾ ਪਰਦਾ ਚਾਹੀਦਾ ਤਾਂ ਖੁਦਾ ਢਕਿਆ ਜਾਏਗਾ। ਫਿਰ ਤੇ ਤੇ ਪਰਦੇ ਦੀ ਪੂਜਾ ਕਰੀਏ, ਰੱਬ ਦੀ ਪੂਜਾ ਕਰਨ ਦੀ ਕੀ ਲੋੜ ਹੈ? ਐਸਾ ਵੀ ਕੋਈ ਬੁਰਕਾ ਹੈ ਜਿਹੜਾ ਖੁਦਾ ਨੂੰ ਪਹਿਨਾਇਆ ਜਾ ਸਕਦਾ ਹੈ? ਐਸਾ ਵੀ ਕੋਈ ਪਰਦਾ ਹੈ ਜਿਹਦੇ ਨਾਲ ਖੁਦਾ ਢਕਿਆ ਜਾ ਸਕਦਾ ਹੈ? ਫਿਰ ਪਰਦਾ ਵੱਡਾ ਹੈ, ਖੁਦਾ ਵੱਡਾ ਨਹੀਂ ਹੈ। ਪਰ ਇਸ ਫਕੀਰ ਨੇ ਇਹ ਆਖਿਆ ਕਿਉਂ ਹੈ? ਰਮਜ਼ ਦੇ ਵਿੱਚ ਗੱਲ ਆਖੀ ਹੈ। ਇਹਨੂੰ ਖੋਲਦੇ ਨੇ ਭਾਈ ਸਾਹਿਬ ਭਾਈ ਨੰਦ ਲਾਲ ਜੀ। ਸਾਰਾ ਸੂਫੀ ਕਲਾਮ ਉਹਨਾਂ ਨੇ ਖੋਲਿਆ, ਕਿਸੇ ਵਕਤ ਮੈਂ ਤੁਹਾਡੇ ਸਾਹਮਣੇ ਰੱਖਾਂਗਾ। ਨੰਦ ਲਾਲ ਕਹਿੰਦੇ ਨੇ, ਤੋ ਕੇ ਹਮ ਹਜਾਬੇ ਖੁਦੀ ਯਾਰ ਖੁਸ਼ ਲਕਾ ਜੇ ਕੁਨਤ। ਐ ਸ਼ੇਖ ਸਾਦੀ, ਜਦ ਖੁਦਾ ਤੈਨੂੰ ਨਾ ਦਿਖਾਈ ਦੇਵੇ, ਖੁਦਾ ਪਰਦੇ ਤੇ ਨਹੀਂ ਹੈ, ਖੁਦਾ ਪਰਦੇ ਦੇ ਚ ਨਹੀਂ ਹੈ, ਤੇਰੀ ਅੱਖਾਂ ਤੇ ਕੋਈ ਪਰਦਾ ਪੈ ਗਿਆ ਹੋਵੇਗਾ ਜਾਂ ਤੇਰੀਆਂ ਅੱਖਾਂ ਅੰਧੀਆਂ ਹੋਣਗੀਆਂ। ਖੁਦਾ ਤੇ ਪਰਦੇ 'ਚ ਨਹੀਂ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਹਰ ਜਗ੍ਹਾ ਹਾਜ਼ਰ ਹੈ, ਹਰ ਜਗ੍ਹਾ ਉਸ ਦੀ ਹਜ਼ੂਰੀ ਹਾਸਲ ਕੀਤੀ ਜਾ ਸਕਦੀ ਹੈ। ਹਾਜ਼ਰ ਨਾਜ਼ਰ ਹੈ, ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਉਹ ਹਾਜ਼ਰ ਹਜ਼ੂਰ ਜੋ ਹਰ ਜਗ੍ਹਾ ਮੌਜੂਦ ਹੈ, ਸਦਾ ਅੰਗ ਸੰਗੇ ਅਭੰਗੰਗ ਵਿਭੂਤੇ, ਨਹੀਂ ਦਿਖਾਈ ਦੇ ਰਿਹਾ, ਤੇਰੀ ਅੱਖਾਂ ਤੇ ਕੋਈ ਪਰਦਾ ਹੋਵੇਗਾ ਜਾਂ ਤੇਰੀਆਂ ਅੱਖਾਂ ਅੰਧੀਆਂ ਹੋਣਗੀਆਂ। ਤੂੰ ਆਪਣੀ ਅੱਖਾਂ ਦਾ ਇਲਾਜ ਕਰਾ, ਆਪਣਾ ਪਰਦਾ ਇੱਕ ਪਾਸੇ ਕਰ। ਕੋਈ ਹੰਕਾਰ ਦਾ ਪਰਦਾ ਪੈ ਗਿਆ ਹੋਵੇਗਾ, ਨਿਰੰਕਾਰ ਨਹੀਂ ਦਿਖਾਈ ਦੇ ਰਿਹਾ। ਕੋਈ ਕ੍ਰੋਧ ਦਾ ਪਰਦਾ ਪੈ ਗਿਆ ਹੋਵੇਗਾ, ਸਬਰ ਸੰਤੋਖ ਦਾ ਮੁਜੱਸਮਾ ਨਹੀਂ ਦਿਖਾਈ ਦੇ ਰਿਹਾ ਹੋਵੇਗਾ।
ਕੋਈ ਕਾਮ ਦਾ ਬੜਾ ਪ੍ਰਬਲ ਪਰਦਾ ਪੈ ਗਿਆ ਹੋਵੇਗਾ, ਰਾਮ ਨਹੀਂ ਦਿਖਾਈ ਦੇ ਰਿਹਾ। ਕੋਈ ਮੋਹ ਦਾ ਬਹੁਤ ਵੱਡਾ ਪਰਦਾ ਤੇਰੀ ਅੱਖਾਂ ਤੇ ਪੈ ਗਿਆ ਹੋਵੇਗਾ, ਪ੍ਰੇਮ ਦਾ ਮੁਜੱਸਮਾ ਪਰਮਾਤਮਾ ਨਹੀਂ ਦਿਖਾਈ ਦੇ ਰਿਹਾ। ਜਦ ਵੀ ਨਾ ਦਿਖਾਈ ਦੇਵੇ, ਤੇਰੀ ਅੱਖਾਂ ਪਰਦੇ 'ਚ ਚਲੀਆਂ ਗਈਆਂ, ਤੇਰੀ ਅੱਖਾਂ ਤੇ ਕੋਈ ਪਰਦਾ ਪਿਆ, ਤੇਰੀਆਂ ਅੱਖਾਂ ਆਂਦੀਆਂ ਨੇ, ਪਰਮਾਤਮਾ ਤੇ ਹਾਜ਼ਰ ਨਾਜ਼ਰ। ਤੂੰ ਸਭਨੀ ਥਾਈ ਜਿੱਥੇ ਹੋ ਜਾਈ, ਸਾਚਾ ਸਿਰਜਣਹਾਰ ਜੀਉ। ਆਪ ਦੀ ਗਿਆਤ ਲਈ ਅਰਜ਼ ਕਰਾਂ, ਅਗਿਆਨਤਾ ਦਾ ਹਨੇਰਾ ਮਨੁੱਖ ਦਾ ਹੈ। ਕੋਈ ਅਗਿਆਨਤਾ ਦੇ ਅੰਧਕਾਰ ਨੇ ਪਰਮਾਤਮਾ ਨੂੰ ਨਹੀਂ ਛੁਪਾਇਆ। ਅਗਿਆਨਤਾ ਮਨੁੱਖ ਦੀ ਨਿੱਜੀ ਹੈ। ਇੱਕ ਘਰ ਦੇ ਵਿੱਚ ਇੱਕ ਮਨੁੱਖ ਗਿਆਨੀ ਹੋ ਸਕਦਾ, ਇੱਕ ਅਗਿਆਨੀ ਹੋ ਸਕਦਾ ਹੈ। ਜੈਸੇ ਰਾਮ ਤੇ ਗਿਆਨੀ ਸਨ, ਪਰ ਉਹਨਾਂ ਦੀ ਮਾਂ ਮਤਰੇਈ ਮਾਂ ਕੈਕਈ ਉਹ ਤੇ ਅੰਧੀ ਸੀ। ਇੱਕੋ ਹੀ ਘਰ ਦੇ ਵਿੱਚ ਗਿਆਨੀ ਇੱਕ ਅਗਿਆਨੀ ਹੈ। ਕ੍ਰਿਸ਼ਨ ਤੇ ਗਿਆਨੀ ਨੇ, ਉਹਨਾਂ ਦਾ ਮਾਮਾ ਕੰਸ ਅਗਿਆਨੀ ਹੈ, ਅਗਿਆਨੀ ਹੈ। ਇੱਕੋ ਹੀ ਘਰ ਦੇ ਵਿੱਚ ਮਾਮਾ ਬਣ ਜਾਵੇ। ਇੱਕ ਨੂੰ ਪਰਮਾਤਮਾ ਹਾਜ਼ਰ ਨਾਜ਼ਰ ਦਿਖਾਈ ਦਿੰਦਾ ਹੈ, ਸਰਬਤ ਵਿਆਪਕ ਦਿਖਾਈ ਦਿੰਦਾ ਹੈ, ਔਰ ਇੱਕ ਕਹਿੰਦਾ ਹੈ ਪਰਮਾਤਮਾ ਓਹਲੇ ਹੈ, ਪਰਦੇ ਦੇ ਚ ਢਕਿਆ ਹੋਇਆ ਹੈ, ਕਿੱਥੇ ਹੈ? ਨਾ ਦਿਖਾਈ ਦੇਵੇ ਪਰਮਾਤਮਾ ਪਰਦੇ 'ਚ ਨਹੀਂ ਹੈ, ਨਾ ਦਿਖਾਈ ਦੇਵੇ ਅੱਖਾਂ ਦੀਆਂ ਨੇ, ਨਾ ਦਿਖਾਈ ਦੇਵੇ ਪਰਮਾਤਮਾ ਤੇ ਕੋਈ ਪਰਦਾ ਨਹੀਂ, ਆਪਣੀ ਅਕਲ ਤੇ ਪਰਦਾ ਪਿਆ ਹੋਇਆ। ਔਰ ਮੈਂ ਫਿਰ ਅਰਜ਼ ਕਰਾਂ, ਇਹਨਾਂ ਦੋ ਅੱਖਾਂ ਨਾਲ ਸੂਰਜ ਦੇ ਚਾਨਣੇ 'ਚ ਪਦਾਰਥ ਵੇਖੀਦਾ, ਇੱਕ ਤੀਜਾ ਨੇਤਰ ਹੈ, ਉਹਨੂੰ ਅਨੁਭਵ ਪ੍ਰਕਾਸ਼ ਕਹਿੰਦੇ ਨੇ, ਉਹਦੇ ਚਾਨਣੇ 'ਚ ਪਰਮਾਤਮਾ ਨੂੰ ਦੇਖੀਦਾ। ਪਦਾਰਥ ਦਿਖਾਈ ਦਿੰਦਾ ਹੈ ਇਹਨਾਂ ਦੋ ਅੱਖਾਂ ਦੀ ਰੋਸ਼ਨੀ ਨਾਲ। ਇਹਨਾਂ ਦੋ ਅੱਖਾਂ ਦੀ ਰੋਸ਼ਨੀ ਨਾਲ ਪਰਮਾਤਮਾ ਨਹੀਂ ਦਿਖਾਈ ਦੇਗਾ। ਨਾਨਕ ਸੇ ਅਖੜੀਆਂ ਬੇਅੰਨ ਜਿਨੇ ਦਿਸੰਦੋ ਮਾ ਪੇਹੀ। ਜਨਮ ਤੋਂ ਇਹ ਦੋ ਅੱਖਾਂ ਖੁੱਲੀਆਂ ਨੇ, ਜਨਮ ਤੋਂ ਤੀਜੀ ਅੱਖ ਬੰਦ ਹੈ। ਜਿੱਥੇ ਬ੍ਰਾਹਮਣ ਲੋਕ, ਹਿੰਦੂ ਲੋਕ ਤਿਲਕ ਲਾਉਂਦੇ ਨੇ, ਇੱਥੇ ਤੀਜੀ ਅੱਖ ਇੱਥੇ ਮੰਨਦੇ ਨੇ। ਤਿਲਕ ਲਾ ਕੇ ਉਹ ਦੱਸਦੇ ਨੇ ਸਾਡੀ ਤੀਜੀ ਅੱਖ ਖੁੱਲੀ ਹੋਈ ਸੀ, ਧਾਰਮਿਕ ਲੋਕ ਹਾਂ, ਰੱਬ ਨੂੰ ਮੰਨਦੇ ਹਾਂ, ਪਰਮਾਤਮਾ ਨੂੰ ਮੰਨਦੇ ਹਾਂ, ਹੋਰ ਤਿਲਕ ਲਾਉਣ ਦਾ ਕੋਈ ਮਤਲਬ ਨਹੀਂ ਹੈ। ਪਰ ਤੀਜੀ ਅੱਖ ਖੁੱਲੀ ਨਹੀਂ ਤੇ ਤਿਲਕ ਲਾ ਕੇ ਅਗਰ ਰੱਬ ਦਿਸ ਪਵੇ, ਬੜਾ ਸਸਤਾ ਸੌਦਾ ਕਰਦਾ, ਬੜਾ ਸਸਤਾ ਸੌਦਾ ਹੈ, ਬਹੁਤ ਸੌਖੀ ਖੇਡ ਹੈ। ਲੇਕਿਨ ਇੱਕ ਪ੍ਰਤੀਕ ਹੈ, ਉਹਨਾਂ ਨੇ ਇਸ਼ਾਰਾ ਚੁਣਿਆ, ਮਨੁੱਖ ਨੂੰ ਚੇਤੇ ਰਵੇ ਕਿ ਜਿੱਥੇ ਮੈਂ ਤਿਲਕ ਲਾਇਆ ਇੱਥੇ ਰੋਸ਼ਨੀ ਪੈਦਾ ਕਰਨੀ ਹੈ, ਉਸ ਤੀਜੇ ਨੇਤਰ ਨੂੰ ਜਗਾਉਣਾ ਹੈ, ਖੋਲ੍ਹਣਾ ਹੈ।
ਉਹ ਖੁੱਲਿਆ ਕਿਉਂ ਨਹੀਂ? ਮਨੁੱਖ ਦੀ ਚੇਤਨਾ ਸੁੱਤੀ ਹੋਈ, ਜਿਵੇਂ ਸੁੱਤੇ ਹੋਏ ਦੀਆਂ ਇਹ ਦੋ ਅੱਖਾਂ ਵੀ ਬੰਦ ਹੋ ਜਾਂਦੀਆਂ। ਅਗਰ ਇਹ ਦੋ ਅੱਖਾਂ ਬੰਦ ਹੋਵਣ ਤੇ ਕੁਛ ਨਾ ਦਿਖਾਈ ਦੇਵੇ, ਅਸੀਂ ਕਹਿੰਦੇ ਹਾਂ ਸੁੱਤਾ ਪਿਆ। ਤੀਜੀ ਅੱਖ ਨਹੀਂ ਖੁੱਲੀ ਤੇ ਪਰਮਾਤਮਾ ਨਹੀਂ ਦਿਖਾਈ ਦੇ ਰਿਹਾ। ਇਹਨੂੰ ਗੁਰਬਾਣੀ ਕਹਿੰਦੀ ਹੈ ਜਾਗਤ ਸੋਇਆ ਜਨਮ ਗਵਾਇਆ। ਇਹ ਸਰੀਰ ਦੇ ਤਲ ਤੇ ਜਾਗਿਆ ਹੋਇਆ ਲੱਗਦਾ ਪਿਆ, ਇਹਦੀਆਂ ਦੋ ਅੱਖਾਂ ਖੁੱਲੀਆਂ ਹੋਈਆਂ ਨੇ, ਇਹ ਚੇਤਨਾ ਦੇ ਤਲ ਤੇ ਸੁੱਤਾ ਹੋਇਆ, ਇਹਦੀ ਤੀਜੀ ਅੱਖ ਬੰਦ ਹੈ, ਉਹ ਬੰਦ ਹੈ। ਜਾਗਤ ਸੋਇਆ ਜਨਮ ਗਵਾਇਆ। ਫਿਰ ਸਤਿਗੁਰ ਐਸਾ ਵੀ ਕਹਿੰਦੇ ਨੇ, ਇਸ ਗ੍ਰਹਿ ਮੈਂ ਕੋਈ ਜਾਗਰਤ ਰਹੇ। ਕਦੀ ਕਦਾਈ ਕੋਈ ਕਰੋੜਾਂ ਮਨੁੱਖਾਂ 'ਚ ਇੱਕ ਅੱਧ ਜਾਗਦਾ ਹੈ, ਬਾਕੀ ਤੇ ਸੂਤੇ ਗਏ ਮੁਹਾਏ, ਸੁੱਤਿਆਂ ਹੀ ਲੰਘ ਗਈ।